ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਤੇਈ ਤਾਰੀਖ ਨੂੰ ਪੰਜਾਬ ਆ ਰਹੇ ਨੇ। ਪੰਜਾਬ ਆ ਕੇ ਉਹ ਕਿਹੜੇ ਮੁੱਦਿਆਂ ਨੂੰ ਉਠਾਉਣਗੇ, ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਲਈ ਆਮ ਆਦਮੀ ਪਾਰਟੀ ਦੀ ਕੀ ਰਣਨੀਤੀ ਹੋਏਗੀ ਔਰ ਅਕਾਲੀ ਦਲ ਤੇ ਕਾਂਗਰਸ ਨੂੰ ਟੱਕਰ ਦੇਣ ਲਈ ਆਮ ਆਦਮੀ ਪਾਰਟੀ ਕੋਲ ਕੀ ਪਲਾਨ ਆ? ਅਸੀਂ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨਾਲ ਗੱਲਬਾਤ ਕਰਾਂਗੇ। ਛੋਟੇਪੁਰ ਸਾਡੇ ਨਾਲ ਨੇ। ਛੋਟੇਪੁਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਕਿ ਅਰਵਿੰਦ ਕੇਜਰੀਵਾਲ ਤੇਈ ਤਰੀਕ ਨੂੰ ਪੰਜਾਬ ਆ ਰਹੇ ਨੇ, ਕਿੱਥੇ ਕਿੱਥੇ ਪੰਜਾਬ 'ਚੋਂ ਜਾ ਰਹੇ ਨੇ ਔਰ ਕਿਹੜੇ ਕਿਹੜੇ ਮੁੱਦੇ ਉਠਾਉਣਗੇ?
ਉਹਨਾਂ ਦਾ ਇੰਨੀ ਜਲਦੀ ਪੰਜਾਬ ਆਉਣ ਦਾ ਜਿਹੜਾ ਪ੍ਰੋਗਰਾਮ ਬਣਿਆ, ਉਹਦਾ ਕਾਰਨ ਇਹ ਹੈ ਕਿ ਜਿਸ ਦਿਨ ਮਾਘੀ ਦੇ ਜੋੜ ਮੇਲੇ 'ਤੇ ਬਹੁਤ ਵੱਡਾ ਇਕੱਠ ਸੀ, ਅੱਧੀ ਦੁਨੀਆ ਜਿਹੜੀ ਕੇਜਰੀਵਾਲ ਸਾਹਿਬ ਨੂੰ ਸੁਣਨਾ ਚਾਹੁੰਦੀ ਸੀ, ਪੰਜਾਬ ਦੇ ਲੋਕ, ਉਹ ਉੱਥੇ ਪਹੁੰਚ ਨਹੀਂ ਸੀ ਸਕੇ ਰਸਤੇ 'ਚ ਰੁਕਾਵਟਾਂ ਦੇ ਬਾਵਜੂਦ। ਜਦੋਂ ਉਹ ਰਸਤੇ 'ਚ ਲੋਕ ਮਿਲੇ ਸੀਗੇ, ਲੋਕਾਂ ਨੇ ਜਿਸ ਤਰ੍ਹਾਂ ਤਰਲਾ ਪਾਈਦਾ, ਲੋਕ ਆਪਣਾ ਦੁੱਖ ਦੱਸਦੇ ਸੀ ਰੋ ਕੇ, ਕੋਈ ਆਪਣੀ ਪਗੜੀ ਲਾਹ ਕੇ ਉਹਨਾਂ ਦੇ ਸਿਰ 'ਤੇ ਰੱਖ ਦਿੰਦਾ ਸੀ ਭਈ ਸਾਡੀ ਪੱਗ ਇੱਥੇ ਰੋਲ ਦਿੱਤੀ ਆ, ਤੁਸੀਂ ਬਚਾਉਣਾ। ਕੋਈ ਕਹਿੰਦਾ ਸੀ ਜਾਇਓ ਨਾ, ਇੱਥੇ ਰਿਹੋ ਹੁਣ। ਔਰ ਉਹ ਉਹਨਾਂ ਦੇ ਮਨ 'ਤੇ ਬੜਾ ਗਹਿਰਾ ਅਸਰ ਸੀਗਾ ਔਰ ਉਹਨਾਂ ਉਸ ਦਿਨ ਹੀ ਕਹਿ ਦਿੱਤਾ ਸੀ, ਲੋਕਾਂ ਨਾਲ ਪ੍ਰੋਮਿਸ ਕੀਤਾ ਸੀ ਕਿ ਮੈਂ ਜਲਦੀ ਤੁਹਾਡੇ ਪਾਸ ਫਿਰ ਆਵਾਂਗਾ। ਔਰ ਉਸੇ ਸੋਚ ਨੂੰ ਲੈ ਕੇ ਉਹ ਤੇਈ ਤਰੀਕ ਤੋਂ ਪੱਚੀ ਤਰੀਕ ਤੱਕ ਤਿੰਨ ਦਿਨ ਵਾਸਤੇ ਪੰਜਾਬ 'ਚ ਆ ਰਹੇ ਨੇ। ਉਹਨਾਂ ਨੇ ਬਠਿੰਡੇ ਦੇ ਵਿੱਚ ਜਾ ਕੇ ਜਿਹੜੇ ਕਿਸਾਨ ਰੋਜ਼ ਜਦੋਂ ਸਵੇਰੇ ਅਖਬਾਰ ਚੱਕੀ ਦੀ ਆ ਅਤੇ ਜਿਹੜਾ ਅੰਨਦਾਤਾ ਉਹਦੀ ਖਬਰ ਪੜ੍ਹੀ ਦੀ ਆ ਕਿ ਦੋ ਕਿਸਾਨ ਖੁਦਕੁਸ਼ੀਆਂ ਕਰ ਗਏ, ਤਿੰਨ ਕਿਸਾਨ ਖੁਦਕੁਸ਼ੀਆਂ ਕਰ ਗਏ ਆ, ਕਰਜ਼ੇ ਦੀ ਮਾਰ ਥੱਲੇ ਮਰੇ ਹੋਏ ਆ। ਉਹ ਇੱਕ ਤਾਂ ਉਹਨਾਂ ਨੇ ਉਹ ਦੇਖਣਾ ਆਪਣੇ ਅੱਖੀਂ ਦੇਖ ਕੇ, ਸਾਰੇ ਲੋਕਾਂ ਦੇ ਪਰਿਵਾਰਾਂ ਨੂੰ ਮਿਲ ਕੇ ਸਾਰੀ ਸਿਚੁਏਸ਼ਨ ਦੇਖਣੀ ਆ ਵੀ ਕੀ ਕਾਰਨ ਆ, ਕੀ ਰੀਜ਼ਨ ਆ ਲੋਕ ਇੰਨੀ ਤੇਜ਼ੀ ਦੇ ਨਾਲ ਖੁਦਕੁਸ਼ੀਆਂ ਕਰ ਰਹੇ ਆ। ਦੂਸਰਾ ਉਹਨਾਂ ਨੇ ਆਪਣੇ ਤਰਨ ਤਾਰਨ ਸਭ ਤੋਂ ਜ਼ਿਆਦਾ ਨਸ਼ਿਆਂ ਦਾ ਜਿਹੜਾ ਜ਼ੋਰ ਆ ਉਹ ਉਸ ਬੈਲਟ ਦੇ ਵਿੱਚ ਆ, ਜਿੱਥੇ ਬੱਚੇ ਜਿਹੜੇ ਆ ਨਸ਼ੇ 'ਤੇ ਲੱਗੇ ਹੋਏ ਆ, ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਲੋਕਾਂ ਦੇ ਨਸ਼ਿਆਂ 'ਚ ਬਰਬਾਦ ਹੋ ਗਏ ਆ। ਉੱਥੇ ਜਾ ਕੇ ਵੀ ਲੋਕਾਂ ਨੂੰ ਉਹਨਾਂ ਨੇ ਪਰਸਨਲ ਮਿਲਣਾ ਹੈ ਕਿ ਕੀ ਰੀਜ਼ਨ ਆ, ਕਿਉਂ ਬੱਚੇ ਨਸ਼ਿਆਂ ਵਾਲੇ ਪਾਸੇ ਜਾ ਰਹੇ ਆ, ਇਹਦੇ ਵਾਸਤੇ ਸਰਕਾਰਾਂ ਕੀ ਕਰ ਰਹੀਆਂ, ਸਾਨੂੰ ਕੀ ਕਰਨਾ ਚਾਹੀਦਾ, ਉਹ ਸਾਰੀ ਜਾਣਕਾਰੀ ਲੈਣਗੇ। ਔਰ ਤੀਸਰਾ ਉਹਨਾਂ ਨੇ ਫਿਰ ਦੁਆਬਾ ਬੈਲਟ ਦੇ ਵਿੱਚ ਦਲਿਤ ਭਾਈਚਾਰੇ ਨੂੰ ਉਹਨਾਂ 'ਤੇ ਜ਼ੁਲਮ ਵੀ ਬਹੁਤ ਹੋਇਆ, ਉਹਨਾਂ ਨਾਲ ਲੋਕਾਂ ਨੇ ਪ੍ਰੋਮਿਸ ਵੀ ਬੜੇ ਗਲਤ ਸਰਕਾਰਾਂ ਨੇ ਕੀਤੇ ਆ ਔਰ ਉਹਨਾਂ ਦੇ ਬਹੁਤ ਜਿਹੜੇ ਸਹੀ ਮਾਇਨੇ 'ਚ ਗਰੀਬ ਲੋਕ ਨੇ ਉਹਨਾਂ ਦੀ ਪੋਜੀਸ਼ਨ ਹਾਲੀ ਤੱਕ ਅਠਾਹਠ ਸਾਲ 'ਚ ਬਹੁਤ ਬਦ ਤੋਂ ਬਦਤਰ ਹੋਈ ਆ। ਉਹ ਦੇਖਣਾ ਚਾਹੁੰਦੇ ਆ ਵੀ ਅਸੀਂ ਇਹਨਾਂ ਨੂੰ ਕਿਵੇਂ ਅਪਲਿਫਟ ਕਰ ਸਕਦੇ ਹਾਂ, ਇਹਨਾਂ ਦੀ ਆਪਾਂ ਕਿਵੇਂ ਜੇ ਸਰਕਾਰ ਬਣੇ ਤਾਂ ਕਿਸ ਤਰ੍ਹਾਂ ਇਹਨਾਂ ਦੀ ਮਦਦ ਹੋ ਸਕਦੀ ਹੈ। ਇਹ ਤਿੰਨਾਂ ਰੀਜ਼ਨ ਦੇ ਵਿੱਚ ਉਹਨਾਂ ਨੇ ਆਉਣਾ, ਤਾਂ ਅਸੀਂ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ ਆਪਣੇ ਲੀਡਰ ਦੇ ਪ੍ਰੋਗਰਾਮ ਸਿਰੇ ਚੜ੍ਹਾਉਣ ਵਾਸਤੇ, ਉਹਨਾਂ ਨੂੰ ਖੜ੍ਹਨ ਵਾਸਤੇ।
ਇੱਕ ਇਹ ਚਰਚਾ ਹੁੰਦੀ ਹੈ ਛੋਟੇਪੁਰ ਸਾਹਿਬ ਕਿ ਆਮ ਆਦਮੀ ਪਾਰਟੀ ਇੱਕ ਵੱਖਰੀ ਤਰ੍ਹਾਂ ਸੋਚਦੀ ਸੀ, ਇੱਕ ਵੱਖਰਾ ਅਲਟਰਨੇਟਿਵ ਦੀ ਗੱਲ ਕਰਦੀ ਸੀ, ਪਰ ਆਮ ਆਦਮੀ ਪਾਰਟੀ ਵੀ ਮਿਸ਼ਨ ਦੇ ਚੱਕਰ 'ਚ ਪੈ ਗਈ ਹੈ। ਮਿਸ਼ਨ ਦੋ ਹਜ਼ਾਰ ਸਤਾਰਾਂ, ਜਿੱਤ ਜ਼ਿਆਦਾ ਇੰਪੋਰਟੈਂਟ ਹੋ ਗਈ।
ਨਹੀਂ ਚਲੋ
ਜਿਹੜਾ ਵਿਵਸਥਾ ਪਰਿਵਰਤਨ ਦੀ ਗੱਲ ਕਰਦੀ ਸੀ ਆਮ ਆਦਮੀ ਪਾਰਟੀ, ਉਹ ਕਿਤੇ ਨਾ ਕਿਤੇ ਪਿੱਛੇ ਰਹਿ ਗਈ ਹੈ, ਸੱਤਾ ਪਰਿਵਰਤਨ ਜ਼ਿਆਦਾ ਭਾਰੂ ਹੋ ਗਿਆ।
ਦੇਖੋ, ਜਿਹੜਾ ਵਿਵਸਥਾ ਤਬਦੀਲ ਹੋਣੀ ਆ ਉਹ ਵੀ ਤਾਂ ਹੀ ਹੋਣੀ ਆ ਜੇ ਤੁਸੀਂ ਪੰਜਾਬ ਦੇ ਵਿੱਚ ਤੁਹਾਨੂੰ ਲੋਕ ਜ਼ਿੰਮੇਵਾਰੀ ਦੇਣਗੇ ਤਾਂ ਹੀ ਵਿਵਸਥਾ ਚੇਂਜ ਹੋਵੇਗੀ। ਮਿਸ਼ਨ ਰਾ ਨਾਂ ਜਿਹੜੇ ਆ ਉਹ ਤੁਸੀਂ ਸਿਆਣੇ ਲੋਕ ਜਿਹੜੇ ਪੱਤਰਕਾਰ ਵੀਰ ਹੋ, ਇੰਟਲੈਕਚੁਅਲ ਵੀਰ ਹੋ, ਤੁਸੀਂ ਨਾਂ ਰੱਖ ਲੈਂਦੇ ਹੋ। ਕੋਈ ਮਿਸ਼ਨ ਦੀ ਗੱਲ ਕਿਸੇ ਨੇ ਨਹੀਂ ਕੀਤੀ। ਅਸੀਂ ਤਾਂ ਦੋ ਹਜ਼ਾਰ ਸਤਾਰਾਂ ਦੀ ਗੱਲ ਕਰਦੇ ਹਾਂ ਕਿ ਅਠਾਹਠ ਸਾਲ ਤੋਂ ਲੋਕ ਦੋ ਤਰ੍ਹਾਂ ਦੇ ਲੋਕਾਂ ਨੂੰ ਵੋਟਾਂ ਪਾਉਂਦੇ ਆ ਰਹੇ ਨੇ, ਔਰ ਜੋ ਅੱਜ ਅਠਾਹਠ ਸਾਲ ਦੇ ਆਜ਼ਾਦੀ ਤੋਂ ਬਾਅਦ ਲੋਕਾਂ ਦਾ ਹਾਲ ਹੋਇਆ, ਉਹ ਲੋਕ ਅੱਜ ਸੋਚਣ ਵਾਸਤੇ ਮਜਬੂਰ ਹੋ ਗਿਆ ਕਿ ਜਿਹੜੇ ਲੋਕ ਸਾਡੇ ਤੋਂ ਪਿੱਛੋਂ ਆਜ਼ਾਦ ਹੋਏ ਸੀ ਉਹ ਉਹਨਾਂ ਦੀ ਕੀ ਹਾਲਤ ਆ ਅਤੇ ਸਾਡੀ ਕੀ ਹਾਲਤ ਆ। ਇਹਦੇ ਵਿੱਚ ਮੈਂ ਸਮਝਦਾ ਕਿ ਜੇ ਸੂਬਾ ਤਰੱਕੀ ਕਰਦਾ ਹੈ ਤਾਂ ਉਹ ਤਾਂ ਸਿਹਰਾ ਜਿਹੜਾ ਲੀਡਰਸ਼ਿਪ ਨੂੰ ਜਾਂਦਾ, ਜੇ ਸੂਬੇ ਦੀ ਹਾਲਤ ਮਾੜੀ ਹੁੰਦੀ ਆ ਤਾਂ ਡਿਸਕ੍ਰੈਡਿਟ ਵੀ ਜਿਹੜਾ ਲੀਡਰਾਂ ਨੂੰ ਜਾਂਦਾ। ਪਿਛਲੇ ਅਠਾਹਠ ਸਾਲ ਦੇ ਵਿੱਚ ਲੀਡਰ ਬਹੁਤ ਅਮੀਰ ਹੋਏ ਆ, ਚਾਹੇ ਕਿਸੇ ਵੀ ਪਾਰਟੀ ਦੇ ਆ। ਜਿਹੜੀ ਜਨਤਾ ਹੈ ਉਹ ਗਰੀਬ ਹੋਈ ਆ। ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਆ, ਕਦੀ ਕਿਸੇ ਨੇ ਧਰਮ ਦੇ ਨਾਂ 'ਤੇ ਵੋਟਾਂ ਮੰਗੀਆਂ, ਕਦੀ ਕਿਸੇ ਨੇ ਜਾਤ ਪਾਤ ਦੇ ਨਾਂ 'ਤੇ ਵੋਟਾਂ ਮੰਗੀਆਂ, ਕੰਮ ਦੇ ਨਾਂ 'ਤੇ ਵੋਟਾਂ ਨਹੀਂ ਕਿਸੇ ਨੇ ਮੰਗੀਆਂ। ਲੋਕਾਂ ਨੂੰ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ।
ਸੰਜੇ ਸਿੰਘ ਨੇ ਪਿਛਲੇ ਦਿਨੀਂ 'ਚ ਕਿਹਾ ਸੀਗਾ ਕਿ ਆਮ ਆਦਮੀ ਪਾਰਟੀ ਦਾ ਚੀਫ ਮਿਨਿਸਟਰ ਦਾ ਚਿਹਰਾ ਸਿੱਖ ਹੋਏਗਾ। ਕੌਣ ਹੋਏਗਾ ਚਿਹਰਾ?
ਉਹ ਸੰਜੇ ਸਿੰਘ ਜੀ ਨੇ ਕਿਹਾ ਸੀ ਸਾਰੇ, ਇਹ ਤਾਂ ਕੋਈ ਵੀ ਹੋ ਸਕਦਾ ਜੀ। ਪਾਰਟੀ ਮੇਰਾ ਖਿਆਲ ਹੈ ਚੀਫ ਮਿਨਿਸਟਰ ਛੋਟੀ ਚੀਜ਼ ਆ, ਸੱਤਾ ਪਰਿਵਰਤਨ ਜਿਹੜੀ ਆ ਨਾ, ਤਬਦੀਲੀ ਜਿਹੜੀ ਲਿਆਉਣੀ ਆ ਉਹ ਸਮਾਜ ਵਿੱਚ ਉਹ ਬਹੁਤ ਜ਼ਰੂਰੀ ਆ। ਲੋਕ ਤਬਦੀਲੀ ਚਾਹੁੰਦੇ ਆ ਕਿ ਕੋਈ ਜਿਸ ਤਰ੍ਹਾਂ ਦਾ ਬਾਹਰ ਦੇ ਮੁਲਕਾਂ ਦੇ ਵਿੱਚ ਘਰ ਬੈਠਿਆਂ ਮੈਰਿਟ 'ਤੇ ਕੰਮ ਹੁੰਦੇ ਆ, ਕਿਸੇ ਨੂੰ ਪਰੇਸ਼ਾਨੀ ਨਹੀਂ ਹੁੰਦੀ, ਲੀਡਰਾਂ ਦੇ ਦਰ 'ਤੇ ਨਹੀਂ ਜਾਣਾ ਪੈਂਦਾ, ਅਫਸਰਾਂ ਕੋਲ ਧੱਕੇ ਨਹੀਂ ਖਾਣੇ ਪੈਂਦੇ, ਜੇਬਾਂ ਨਹੀਂ ਫੁੱਲ ਫੁਲਾਉਣੀਆਂ ਪੈਂਦੀਆਂ। ਲੋਕ ਉਸ ਤਰ੍ਹਾਂ ਦਾ ਸਿਸਟਮ ਚਾਹੁੰਦੇ ਆ।
ਇਹ ਤੁਹਾਡੀ ਨਜ਼ਰ 'ਚ ਸਿੱਖ ਫੇਸ ਕੌਣ?
ਚੀਫ ਮਿਨਿਸਟਰ ਚੀਫ ਮਿਨਿਸਟਰ ਕੋਈ ਬਣ ਜੇ, ਮੈਂ ਤਾਂ ਇਸ ਚੀਜ਼ ਦੇ ਵੀ ਕੋਈ ਨਹੀਂ ਗਾ, ਸਿੱਖ ਬਣ ਜੇ, ਕੋਈ ਬਣ ਜੇ, ਕਿਸੇ ਤਰ੍ਹਾਂ ਦਾ ਵੀ ਬਣ ਜੇ, ਕੋਈ ਚੰਗਾ ਬੰਦਾ ਬਣਨਾ ਚਾਹੀਦਾ ਜਿਹਦੇ 'ਤੇ ਲੋਕਾਂ ਦਾ ਫੇਥ ਹੋਵੇ, ਜਿਹੜਾ ਲੋਕਾਂ ਨੂੰ ਅਵੇਲੇਬਲ ਹੋਵੇ, ਚੰਗਾ ਕੰਮ ਕਰੇ, ਲੋਕਾਂ ਦਾ ਵਿਸ਼ਵਾਸ ਲਏ। ਔਰ ਮੇਰਾ ਖਿਆਲ ਲੀਡਰਸ਼ਿਪ ਸਾਡਾ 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 ਲੀਡਰ ਜਿਹੜਾ ਬਹੁਤ ਸਿਆਣਾ, ਬਹੁਤ ਤਜਰਬੇਕਾਰ ਆ, ਬੜੇ ਉਹ 'ਚ ਨਿਮਰਤਾ, ਉਹ ਜਿਹਨੂੰ ਵੀ ਬਣਾਉਣਗੇ ਪੰਜਾਬ ਦੇ ਲੋਕ ਉਹਨੂੰ ਐਕਸੈਪਟ ਕਰਨਗੇ।
ਤੁਸੀਂ ਬਣ ਸਕਦੇ ਹੋ ਪੰਜਾਬ ਦੇ ਮੁੱਖ ਮੰਤਰੀ? ਤੁਸੀਂ ਬਣ ਸਕਦੇ ਹੋ? ਤੁਸੀਂ ਮੁੱਖ ਮੰਤਰੀ ਬਣ ਸਕਦੇ ਹੋ ਪੰਜਾਬ ਦੇ?
ਇਹ ਪਾਰਟੀ ਨੇ ਜ਼ਿੰਮੇਵਾਰੀ ਦੇਣੀ ਹੈ। ਪਾਰਟੀ ਮੈਨੂੰ ਕੋਈ ਜਿਹੜੀ ਵੀ ਜ਼ਿੰਮੇਵਾਰੀ ਮੈਨੂੰ ਪਾਰਟੀ ਦਿੰਦੀ ਹੈ ਮੈਂ ਨਿਭਾਉਂਦਾ। ਮੈਂ ਕਿਸੇ ਇਸ਼ਕ ਨਹੀਂ ਕਿਸੇ ਚੀਜ਼ ਦਾ, ਪਰ ਜੋ ਵੀ ਜ਼ਿੰਮੇਵਾਰੀ ਪਾਰਟੀ ਦਾ ਲੀਡਰ ਮੈਨੂੰ ਸੌਂਪਦਾ ਮੈਂ ਇਮਾਨਦਾਰੀ ਨਾਲ ਨਿਭਾਵਾਂ।
ਜੇ ਪਾਰਟੀ ਕਹੇ ਕਿ ਛੋਟੇਪੁਰ ਪੰਜਾਬ ਦੇ ਅਗਲੇ ਮੁੱਖ ਮੰਤਰੀ ਹੋਣ ਤਾਂ ਤਿਆਰ ਹੋ ਤੁਸੀਂ?
ਜੇ ਦੀ ਤਾਂ ਗੱਲ ਇਹ ਤਾਂ ਇਹ ਦਾ ਜਵਾਬ ਤਾਂ ਕੇਜਰੀਵਾਲ ਸਾਹਿਬ ਦੇ ਸਕਦੇ ਆ, ਮੈਨੂੰ ਤਾਂ ਕੋਈ ਐਸੀ ਨਹੀਂ।
ਇੱਕ ਚਰਚਾ ਹੁੰਦੀ ਹੈ ਕਿ ਹਰਵਿੰਦਰ ਸਿੰਘ ਫੂਲਕਾ, ਐਚ ਐਸ ਫੂਲਕਾ ਵੀ ਪੰਜਾਬ ਦੇ ਅਗਲੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਪਦ ਦੇ ਦਾਅਵੇਦਾਰ ਹੋ ਸਕਦੇ।
ਇਹ ਤਾਂ ਛੋਟੇ ਵੀਰ ਫੈਸਲਾ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ, ਇਹ ਲੀਡਰਸ਼ਿਪ ਨੇ ਕਰਨਾ, ਇਹ ਸਾਡਾ ਫੈਸਲਾ ਨਹੀਂ ਹੈ। ਉਹ ਕਿਸੇ ਨੂੰ ਕਰ ਦੇਣ, ਅਸੀਂ ਸਾਨੂੰ ਕਿਸੇ 'ਤੇ ਕੋਈ ਇਤਰਾਜ਼ ਨਹੀਂ।
ਪਰ ਇਹ ਤਾਂ ਕਹਿੰਦੇ ਬੜਾ ਚੱਕਰ ਪਿਆ ਰਹਿੰਦਾ ਹੈਗਾ, ਬੜੇ ਦਾਅਵੇਦਾਰ ਨੇ ਮੁੱਖ ਮੰਤਰੀ ਲਈ, ਭਗਵੰਤ ਮਾਨ ਵੀ ਦਾਅਵੇਦਾਰ ਆ, ਤੁਸੀਂ ਵੀ ਦਾਅਵੇਦਾਰ ਹੋ, ਫੂਲਕਾ ਵੀ ਦਾਅਵੇਦਾਰ ਆ।
ਮੇਰੇ ਵਾਸਤੇ ਮੇਰੇ ਵਾਸਤੇ ਮੇਰੇ ਵਾਸਤੇ ਮੁੱਖ ਮੰਤਰੀਸ਼ਿਪ ਕੋਈ ਦਾਅਵੇਦਾਰੀ ਨਹੀਂ। ਮੇਰੇ ਵਾਸਤੇ ਸਵੇਰ ਤੋਂ ਸ਼ਾਮਾਂ ਤੱਕ ਕੰਮ ਕਰਨਾ ਮੇਰੀ ਦਾਅਵੇਦਾਰੀ ਹੈ। ਮੈਨੂੰ ਜ਼ਿੰਮੇਵਾਰੀ ਪਾਰਟੀ ਲੀਡਰਸ਼ਿਪ ਨੇ, ਕੇਜਰੀਵਾਲ ਨੇ ਪੰਜਾਬ ਦਾ ਮੈਨੂੰ ਕਨਵੀਨਰ ਬਣਾਇਆ ਹੋਇਆ, ਉਹ ਮੇਰੀ ਇਸ ਵੇਲੇ ਜ਼ਿੰਮੇਵਾਰੀ ਹੈ। ਇਹ ਸਾਲ ਬਾਅਦ ਫੈਸਲਾ ਹੋਣਾ ਜਾਂ ਛੇ ਮਹੀਨੇ ਪਹਿਲਾਂ ਫੈਸਲਾ ਹੋਣਾ, ਇਹ ਕੇਜਰੀਵਾਲ ਸਾਹਿਬ ਨੇ ਕਰਨਾ। ਮੇਰੀ ਅੱਜ ਜਿਹੜੀ ਜ਼ਿੰਮੇਵਾਰੀ ਆ, ਮੇਰੀ ਕੋਸ਼ਿਸ਼ ਆ ਕਿ ਮੇਰੇ 'ਤੇ ਫੇਥ ਕੀਤਾ ਪਾਰਟੀ ਨੇ, ਮੇਰੀ 'ਤੇ ਭਰੋਸਾ ਕੀਤਾ, ਉਹ ਮੈਂ ਦਿਆਨਤਦਾਰੀ ਨਾਲ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ, ਦਿਨ ਰਾਤ ਮੈਂ ਕੀਤਾ ਹੋਇਆ।
ਲੀਡਰਸ਼ਿਪ ਤੇ ਵੱਡਾ ਐਲੀਗੇਸ਼ਨ ਇਹ ਲੱਗ ਰਿਹਾ ਹੈਗਾ ਕਿ ਜਿਹੜੇ ਵਰਕਰਾਂ ਨੇ ਦਰੀਆਂ ਵਿਛਾਉਂਦੇ ਰਹੇ, ਜਿਹੜੇ ਵਰਕਰ ਕੰਮ ਕਰਦੇ ਲਈ ਪਾਰਟੀ ਲਈ, ਉਹ ਕਿਤੇ ਨਾ ਕਿਤੇ ਇਗਨੋਰ ਹੋ ਰਹੇ ਨੇ ਔਰ ਬਾਹਰਲੇ ਬੰਦੇ, ਅਮਨ ਅਰੋੜਾ ਲਿਆਂਦਾ, ਸੁਖਪਾਲ ਖਹਿਰਾ, ਤਮਾਮ ਜਿਹੜੇ ਬਾਹਰਲੇ ਬੰਦੇ ਆ ਕੇ ਪਾਰਟੀ ਤੇ ਦਾਅਵੇਦਾਰੀਆਂ ਠੋਕ ਰਹੇ ਨੇ।
ਆ ਦੇਖੋ, ਜਿੱਥੋਂ ਤੱਕ ਪੁਰਾਣੇ ਲੀਡਰਾਂ ਦਾ ਸੰਬੰਧ ਆ, ਮੈਂ ਉਹਨਾਂ ਨੂੰ ਬਾਰ-ਬਾਰ ਇਹੀ ਹਰ ਸਟੇਜ 'ਤੇ ਮੈਂ ਬੇਨਤੀ ਕਰਦਾ ਕਿ ਪੁਰਾਣੇ ਜਿਹੜੇ ਵਰਕਰ ਨੇ, ਲੀਡਰ ਨੇ, ਉਹਨਾਂ ਦੀ ਕੋਈ ਨਿਰਾਦਰ ਨਹੀਂ ਹੋਊਗਾ, ਉਹਨਾਂ ਦਾ ਪੂਰਾ ਸਤਿਕਾਰ ਮਾਣ ਹੋਊਗਾ। ਆਪਣੀ ਪਾਰਟੀ ਦੇ ਵਿੱਚ ਆਉਣ ਵਾਸਤੇ ਦਰਵਾਜ਼ੇ ਸਭ ਦੇ ਖੁੱਲ੍ਹੇ ਆ। ਜਦੋਂ ਕੋਈ ਜ਼ਿੰਮੇਵਾਰੀ ਦਿੱਤੀ ਜਾਣੀ ਆ, ਉਹ ਕੇਜਰੀਵਾਲ ਸਾਹਿਬ ਨੇ ਆਪਣੀ ਇੰਟਰਵਿਊ 'ਚ ਤੁਹਾਨੂੰ ਦੱਸਿਆ ਕਿ ਮੈਂ ਤਾਂ ਚਾਹੁੰਦਾ ਵੀ ਜਿਹੜਾ ਸਵਾ ਸੌ ਕਰੋੜ ਬੰਦਾ ਸਾਰੇ ਆ ਜਾਣ ਆਮ ਆਦਮੀ ਪਾਰਟੀ 'ਚ, ਪਰ ਜਦੋਂ ਮੈਂ ਜ਼ਿੰਮੇਵਾਰੀ ਦਿਆਂਗਾ ਉਦੋਂ ਮੈਂ ਦੋ ਸੌ ਵਾਰੀ, ਤਿੰਨ ਸੌ ਵਾਰੀ ਛਾਣਬੀਣ ਕਰਕੇ ਫਿਰ ਦਿਆਂਗਾ। ਤਾਂ ਇਸ ਕਰਕੇ ਮੇਰਾ ਖਿਆਲ ਹੈ, ਕਿਉਂਕਿ ਇੱਥੇ ਫੈਸਲੇ ਜਿਹੜੇ ਆ ਉਹ ਕੁਆਲਿਟੀ ਨੇ ਨਹੀਂ ਕਰਨੇ, ਡੈਮੋਕ੍ਰੇਸੀ 'ਚ ਕੁਆਂਟਿਟੀ ਕਰਦੀ ਹੈ ਫੈਸਲੇ। ਇਹ ਜ਼ਰੂਰ ਪਾਰਟੀ ਨੇ ਕੀਤਾ ਹੋਇਆ ਫੈਸਲਾ ਵੀ ਕੋਈ ਕ੍ਰਿਮੀਨਲ, ਕੋਈ ਕਰਪਟ, ਕੋਈ ਕਰੈਕਟਰਲੈਸ ਬੰਦਾ ਜਿਹੜਾ ਉਹ ਪਾਰਟੀ ਦੀ ਕਿਸੇ ਜ਼ਿੰਮੇਵਾਰੀ 'ਤੇ ਨਹੀਂ ਆ ਸਕਦਾ।
ਨਹੀਂ, ਪਰ ਕਿਹਾ ਜਾਂਦਾ ਗਾ ਕਿ ਪਾਰਟੀ ਆਮ ਆਦਮੀ ਆ ਤੇ ਕੈਂਡੀਡੇਟ ਖਾਸ ਆ ਰਹੇ ਨੇ, ਜਿਹੜੇ ਜੁਆਇਨ ਕਰ ਰਹੇ ਨੇ ਉਹ ਖਾਸ ਲੋਕ ਜੁਆਇਨ ਕਰ ਰਹੇ ਨੇ।
ਨਹੀਂ ਨਹੀਂ, ਤੁਸੀਂ ਤੁਸੀਂ ਦੇਖੋਗੇ ਕੈਂਡੀਡੇਟ ਜਦੋਂ ਆਉਣਗੇ ਤੁਹਾਡੇ ਸਾਹਮਣੇ ਉਦੋਂ ਗੱਲ ਕਰਿਓ। ਹਾਲੇ ਕੋਈ ਆਮ ਖਾਸ ਦੀ ਗੱਲ ਨਹੀਂ ਕਿ ਸਾਡੇ ਬੰਦੇ ਸਾਰੇ ਜਿਹੜਾ ਜਿਹੜਾ ਚਿੱਟੇ ਕੱਪੜੇ ਪਾਉਂਦਾ ਵੀ ਉਹਦੀ ਸੋਚ ਉਹਨੂੰ ਬਦਲਣੀ ਪਊਗੀ, ਆਮ ਬਣਨਾ ਪਊਗਾ, ਆਮ ਲੋਕਾਂ 'ਚ, ਸਧਾਰਨ ਲੋਕਾਂ 'ਚ ਵਿਚਰਨਾ ਪਊਗਾ, ਪੁੰਜੇ ਬਹਿਣਾ ਪਊਗਾ, ਕਿਸੇ ਤੋਂ ਮਿਲਣ ਲੱਗਿਆ ਕਿਸੇ ਨੂੰ ਹੈਜੀਟੇਟ ਨਹੀਂ ਕਰਨਾ, ਹਰ ਤਰ੍ਹਾਂ ਦੇ ਬੰਦੇ ਨੂੰ ਮਿਲਣਾ, ਗਰੀਬ ਦਾ ਦੁੱਖ ਸੁਣਨਾ। ਪੰਜਾਬ ਤਾਂ ਇਸ ਵੇਲੇ ਤੜਪ ਰਿਹਾ, ਪੰਜਾਬ ਤਬਾਹ ਹੋਇਆ ਪਿਆ। ਜੇ ਆਪਾਂ ਇਹੀ ਸਮਝਾਂਗੇ ਵਾਈਟ ਕਾਲਰ ਬੰਦੇ ਹੀ ਆਉਣਗੇ, ਉਹ ਸਵਾਲ ਨਹੀਂ ਪੈਦਾ।
ਸਰਦਾਰਾ ਸਿੰਘ ਜੋਹਲ ਬੜੇ ਵੱਡੇ ਇਕੋਨਮਿਸਟ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ Aam Aadmi Party People's Party of Punjab ਵਾਲੀਆਂ ਗਲਤੀਆਂ ਕਰ ਰਹੀ ਹੈ,
ਮੈਂ ਬਿਲਕੁਲ ਨਹੀਂ ਸਰ, ਪੀਪਲ ਪਾਰਟੀ ਦਾ ਮੈਨੀਫੈਸਟੋ ਹੋਰ ਸੀਗਾ, ਸਾਡਾ ਮੈਨੀਫੈਸਟੋ ਹੋਰ ਸੀਗਾ।
ਜਿਹੜੇ ਬੰਦੇ ਇੰਜੈਕਟ ਹੋ ਰਹੇ ਨੇ।
ਉਹ ਪੀਪਲ ਪਾਰਟੀ ਜਿਹੜੀ ਆ ਉਹ ਪਰਿਵਾਰ ਦਾ ਆਪਸੀ ਝਗੜਾ ਸੀਗਾ, ਉਹਦੇ 'ਚ ਕੋਈ ਅਸੂਲ ਸਿਧਾਂਤ ਵਾਲੀ ਕੋਈ ਗੱਲ ਨਹੀਂ ਸੀ। ਭਗਤ ਸਿੰਘ ਦੀ ਮਿੱਟੀ ਦੀਆਂ ਸਹੁੰਆਂ ਖਾਂਦੇ ਰਹੇ ਆ ਬੰਦੇ ਔਰ ਉਹਨਾਂ ਦਾ ਸਾਰੇ ਲੋਕਾਂ ਨੂੰ ਪਤਾ ਸੀਗਾ। ਪਰ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਤਾਂ ਆਮ ਲੋਕਾਂ 'ਚੋਂ ਪੈਦਾ ਹੋਈ ਹੈ। ਜਦੋਂ ਲੋਕਾਂ ਦਾ ਦੁੱਖ ਤਕਲੀਫ ਨੱਕੋ ਨੱਕ ਚੜ੍ਹ ਗਿਆ, ਉਸ ਵੇਲੇ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ। ਆਮ ਪੀਪਲ ਪਾਰਟੀ ਨੇ ਤਾਂ ਕਦੀ ਐਡਾ ਵੱਡਾ ਮੈਂਡੇਟ ਮਿਲਿਆ ਹੀ ਨਹੀਂ।
ਪਰ ਉਹ ਕਹਿੰਦੇ ਕਿ ਜਿਵੇਂ
ਸਾਨੂੰ ਪੱਚੀ ਪਰਸੈਂਟ ਵੋਟਾਂ ਪੰਜਾਬ ਦੇ ਲੋਕਾਂ ਨੇ ਉਦੋਂ ਦਿੱਤੀਆਂ ਨੇ ਜਦੋਂ ਸਾਡਾ ਕੋਈ ਸਾਡਾ ਕੋਈ ਆਰਗੇਨਾਈਜ਼ਿੰਗ ਸਟਰਕਚਰ ਨਹੀਂ ਸੀਗਾ, ਸਾਡੇ ਪਾਸ ਪੈਸਾ ਨਹੀਂ ਸੀਗਾ, ਸਾਡੇ ਕੋਲ ਕੋਈ ਪੰਜਾਬ ਦੇ ਵਿੱਚ ਫੇਸ ਵੀ ਲੀਡਰ ਨਹੀਂ ਸੀਗਾ। ਕੇਜਰੀਵਾਲ ਸਾਹਿਬ ਦੇ ਨਾਂ 'ਤੇ ਹੀ ਲੋਕਾਂ ਨੇ, ਉਹਨੇ ਦੋ ਦਿਨ ਦਾ ਚੱਕਰ ਇੱਥੇ ਲਾਇਆ ਅਤੇ ਪੱਚੀ ਪਰਸੈਂਟ ਵੋਟਾਂ ਮਿਲੀਆਂ।
ਪਰ ਉਹ ਕਹਿੰਦੇ ਆ ਕਿ ਬਾਹਰ ਦੇ ਲੋਕ ਜਿਸ ਤਰ੍ਹਾਂ ਲਿਆਂਦੇ ਜਾ ਰਹੇ ਨੇ, ਕਾਂਗਰਸ ਪਾਰਟੀ ਦੇ, ਅਕਾਲੀ ਦਲ ਦੇ,
ਦੇਖੋ, ਦੂਜੀਆਂ ਪਾਰਟੀਆਂ ਦੇ ਵਿੱਚ ਵੀ ਜਿਹੜੇ ਸਾਫ਼ ਛਵੀ ਵਾਲੇ ਲੋਕ ਨੇ, ਜਿਹੜੇ ਉੱਥੇ ਬੈਠੇ ਸੀ, ਉਹਨਾਂ ਦਾ ਦਮ ਘੁੱਟਦਾ ਸੀਗਾ, ਉਹ ਆਉਣਗੇ। ਸਾਫ਼ ਛਵੀ ਵਾਲੇ ਬੰਦਿਆਂ ਨੂੰ ਤਾਂ ਲੈਣ ਤੋਂ ਕੋਈ ਗੁਰੇਜ਼ ਨਹੀਂ ਕਰਾਂਗੇ, ਪਰ ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀ ਜਿਸ ਬੰਦੇ ਦਾ ਪਿਛੋਕੜ ਉਹਦੇ ਨਾਲ ਕੋਈ ਮਾੜਾ ਬੱਝਾ ਹੋਊਗਾ, ਉਸ ਬੰਦੇ ਨੂੰ ਜ਼ਿੰਮੇਵਾਰੀ ਨਹੀਂ ਦਿਆਂਗੇ। ਆਉਣ ਵੇਲੇ ਅਸੀਂ ਕਿਸੇ 'ਤੇ ਕੋਈ ਪਾਬੰਦੀ ਨਹੀਂ ਸਾਡੀ, ਪਰ ਜਦੋਂ ਕੋਈ ਜ਼ਿੰਮੇਵਾਰੀ ਦਿਆਂਗੇ ਉਹ ਬਿਲਕੁਲ ਸੋਚ ਸਮਝ ਕੇ ਦਿਆਂਗੇ।
ਪਰ ਵਰਕਰਾਂ 'ਚ ਕਿਉਂ ਆਇਆਗਾ ਕਿ ਅਮਨ ਅਰੋੜਾ ਨੂੰ ਸਟੇਜ ਦੇ ਉੱਤੇ ਬਿਠਾਇਆ ਗਿਆ? ਇਹ ਬੜਾ ਵੱਡਾ ਮੁੱਦਾ ਉੱਠਿਆ ਕਿ ਜਿਹੜੇ ਉੱਥੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੁਨਾਮ 'ਚ,
ਚਲੋ ਹੋ ਹੋ ਜਾਂਦੀਆਂ ਹੋ ਜਾਂਦੀਆਂ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਕੋਈ ਸਟੇਜ 'ਤੇ ਬਹਿ ਗਿਆ, ਕੋਈ ਸਟੇਜ 'ਤੇ ਨਾ ਬੈਠਾ। ਕਈ ਵਾਰੀ ਕਈ ਵਰਕਰ ਸੈਂਸਟਿਵ ਫੀਲ ਕਰ ਲੈਂਦੇ ਆ। ਇਨ ਫਿਊਚਰ ਇਹਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ।
ਪੈਸੇ ਵਾਲਿਆਂ ਦਾ ਬੋਲਬਾਲਾ ਤਾਂ ਨਹੀਂ ਹੋਊ ਪਾਰਟੀ 'ਚ?
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ, ਨਾ ਪਰਿਵਾਰ ਅਤੇ ਨਾ ਪੈਸਾ। ਆਪਣੀ ਪਾਰਟੀ 'ਚ ਬਿਲਕੁਲ ਦੋ ਚੀਜ਼ਾਂ ਹਾਵੀ ਨਹੀਂ ਹੋਣਗੀਆਂ। ਦੂਸਰੀਆਂ ਪਾਰਟੀਆਂ 'ਚ ਪਰਿਵਾਰਵਾਦ ਹਾਵੀ ਸੀ, ਦੂਸਰੀਆਂ ਪਾਰਟੀਆਂ 'ਚ ਪੈਸਾ ਹਾਵੀ ਸੀਗੀ, ਆਪਣੀ ਪਾਰਟੀ 'ਚ ਇਹ ਗੱਲਾਂ ਨਹੀਂ ਹੋ ਸਕਦੀਆਂ। ਕੇਜਰੀਵਾਲ ਸਾਹਿਬ ਬੜੇ ਬੋਲਡ ਆਦਮੀ ਆ, ਬੜੇ ਸਟਰੋਂਗ ਡਿਸੀਜਨ ਲੈਣ ਵਾਲੇ ਆਦਮੀ ਆ, ਕਿਉਂਕਿ ਪੰਜਾਬ ਦੀ ਸਿਚੁਏਸ਼ਨ ਜਿੱਥੇ ਪਹੁੰਚ ਚੁੱਕੀ ਆ, ਇੱਥੇ ਬਹੁਤ ਸਖਤ ਫੈਸਲੇ ਲੈਣੇ ਪੈਣਗੇ ਕਿਸਾਨ ਨੂੰ ਬਚਾਉਣ ਵਾਸਤੇ, ਇੰਡਸਟਰੀ ਨੂੰ ਬਚਾਉਣ ਵਾਸਤੇ, ਗਰੀਬ ਨੂੰ ਬਚਾਉਣ ਵਾਸਤੇ, ਬੱਚਿਆਂ ਦੇ ਭਵਿੱਖ ਬਾਰੇ। ਸਾਰਾ ਕੁਝ ਤਬਾਹ ਹੋਇਆ ਪਿਆ। ਜਿਹੜਾ ਪੰਜਾਬ ਇੱਕ ਨੰਬਰ ਦਾ ਸੂਬਾ ਸੀ, ਅੱਜ ਇੱਕੀਵੇਂ ਨੰਬਰ 'ਤੇ ਚਲਾ ਗਿਆ। ਅਸੀਂ ਹਰ ਪਾਸੇ ਪਿੱਛੇ ਚਲੇ ਗਏ। ਲੀਡਰਾਂ ਨੇ ਪ੍ਰਮੋਟ ਕੀਤਾ, ਜਨਤਾ ਬਹੁਤ ਪਿੱਛੇ ਗਈ।
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਕੇਜਰੀਵਾਲ ਹਰਿਆਣੇ ਦੇ ਨੇ, ਉਹ ਪੰਜਾਬ ਦਾ ਭਲਾ ਕਿਵੇਂ ਕਰ ਸਕਦੇ ਨੇ, ਕਿਉਂਕਿ ਸਾਡੇ ਤਾਂ ਸਾਰੇ ਝਗੜੇ ਹਰਿਆਣੇ ਨਾਲ ਨੇ, ਪੰਜਾਬੀ ਬੋਲਦੇ ਇਲਾਕੇ, ਪਾਣੀਆਂ ਦਾ ਝਗੜਾ, ਚੰਡੀਗੜ੍ਹ ਪੰਜਾਬ ਨੂੰ ਦਿਓ, ਇਹ ਸਾਰੇ ਝਗੜੇ ਹੀ ਹਰਿਆਣੇ ਨਾਲ ਨੇ।
ਕੈਪਟਨ ਸਾਹਿਬ ਕੀ ਕਹਿੰਦੇ ਆ, ਉਹਨਾਂ ਦੀਆਂ ਗੱਲਾਂ ਨਾਲ ਨਹੀਂ। ਕੇਜਰੀਵਾਲ ਨੈਸ਼ਨਲ ਲੀਡਰ ਆ, ਉਹ ਇੱਕ ਸਟੇਟ ਦਾ ਲੀਡਰ ਨਹੀਂ, ਉਹ ਦੇਸ਼ ਦਾ ਲੀਡਰ ਆ। ਕੈਪਟਨ ਸਾਹਿਬ ਹੁਣੀ ਵਿਦੇਸ਼ ਤੋਂ ਆਈ ਬੀਬੀ ਨੂੰ ਆਪਣਾ ਲੀਡਰ ਸਮਝੀ ਬੈਠੇ ਆ। ਕੇਜਰੀਵਾਲ ਦੀਆਂ ਰਗਾਂ 'ਚ ਤੇ ਹਿੰਦੁਸਤਾਨ ਦਾ ਖੂਨ ਆ, ਇਸ ਕਰਕੇ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਇਟਲੀ ਦੀ ਜੰਮਪਲ ਬੀਬੀ ਨੂੰ ਉਹ ਇਸ ਦੇਸ਼ ਦੇ ਕਾਂਗਰਸ ਦਾ ਪ੍ਰਧਾਨ ਬਣਾ ਕੇ ਅਤੇ ਉਹਦੇ ਅੱਗੇ ਨਤਮਸਤਕ ਹੁੰਦੇ ਆ, ਅਤੇ ਸਾਡਾ ਤਾਂ ਲੀਡਰ ਜਿਹੜਾ ਬੜਾ ਸਧਾਰਨ ਆ, ਬੜੀ ਵੱਡੀ ਉਹਦੀ ਸੈਕਰੀਫਾਈਸ ਆ ਔਰ ਨੈਸ਼ਨਲ ਲੀਡਰ ਆ, ਇਕੱਲੇ ਹਰਿਆਣੇ ਦਾ ਲੀਡਰ ਨਹੀਂ, ਸਾਰੇ ਦੇਸ਼ ਦਾ ਲੀਡਰ ਆ। ਜਿੱਥੇ ਸਟੇਟ ਦਾ ਇੰਟਰਸਟ ਆ, ਜ਼ਰੂਰ ਅਸੀਂ ਵਾਚ ਕਰਾਂਗੇ। ਸਟੇਟ ਦਾ ਇੰਟਰਸਟ ਕਿਸੇ ਚੀਜ਼ 'ਤੇ ਕੋਈ ਵੀ ਇਗਨੋਰ ਨਹੀਂ ਕਰਦਾ। ਬਾਕੀ ਹਰਿਆਣਾ ਸਾਡੇ ਭਾਈ ਨੇ, ਕੋਈ ਸਾਡੀ ਉਹਨਾਂ ਨਾਲ ਦੁਸ਼ਮਣੀ ਨਹੀਂ ਗੀ। ਜੇ ਸਾਡੇ ਕੋਲ ਕੋਈ ਚੀਜ਼ ਸਰਪਲਸ ਹੋਊਗੀ, ਜ਼ਰੂਰ ਉਹਨਾਂ ਨੂੰ ਦਿਆਂਗੇ।
ਪਰ ਉਹ ਕਹਿੰਦੇ ਆ ਕਿ ਚੀਫ ਮਿਨਿਸਟਰ ਹੋ ਕੇ ਪੈਰਾਂ 'ਚ ਚੱਪਲ ਹੀ ਪਾਈ ਫਿਰਨੀ ਔਰ ਮਫਲਰ ਬੰਨੀ ਫਿਰਨਾ, ਇਹ ਕੋਈ ਗੱਲ?
ਦੇਖੋ, ਇਹਦੇ 'ਤੇ ਤਾਂ ਇਹਦੇ 'ਤੇ ਤਾਂ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ ਵੀ ਉਹ ਬੰਦਾ ਐਡਾ ਵੱਡਾ ਅਫਸਰ ਹੋ ਕੇ, ਐਡੀ ਵੱਡੀ ਜੋਬ ਛੱਡ ਕੇ, ਉਹਦੀ ਸੋਚ ਕਿੱਡੀ ਸਾਫ਼ ਸੁਥਰੀ ਹੈ ਕਿ ਉਹ ਉਹਨੂੰ ਉਹਦੀਆਂ ਚੱਪਲਾਂ ਵੇਖ ਕੇ ਗਰੀਬ ਬੰਦਾ ਵੀ ਉਹਨੂੰ ਮਿਲ ਸਕਦਾ। ਜੇ ਸੂਟਡ ਬੂਟਡ ਹੋਏ, ਬਹੁਤ ਵੈਲ ਡਰੈਸਡ ਹੋਏ, ਤੇ ਉਹਨੂੰ ਤਾਂ ਕੋਈ ਜਿਹਨੇ ਇੰਪੋਰਟਡ ਪਰਫਿਊਮ ਲਾਇਆ ਹੋਏ ਉਹੀ ਮਿਲ ਸਕਦਾ। ਜਿਸ ਤਰ੍ਹਾਂ ਕੈਪਟਨ ਸਾਹਿਬ ਨੂੰ, ਇਹਨਾਂ ਸਾਰੇ ਵੱਡੇ ਬੰਦਿਆਂ ਨੂੰ ਤਾਂ ਆਮ ਬੰਦਾ ਮਿਲ ਹੀ ਨਹੀਂ ਸਕਦਾ। ਉਹਦੇ ਤੋਂ ਤਾਂ ਇਹ ਇੰਪ੍ਰੈਸ਼ਨ ਜਾਂਦਾ, ਜਦੋਂ ਮਫਲਰ ਪਾਇਆ ਹੁੰਦਾ, ਚੱਪਲ ਪਾਈ ਹੁੰਦੀ ਆ, ਸਧਾਰਨ ਕੱਪੜੇ ਪਾਏ ਹੁੰਦੇ ਆ, ਤੇ ਗਰੀਬ ਬੰਦੇ ਨੂੰ ਵੀ ਅਹਿਸਾਸ ਹੁੰਦਾ ਵੀ ਸਾਡੇ ਵਰਗਾ ਲੀਡਰ ਆ, ਅਸੀਂ ਇਹ ਤੋਂ ਡਿਸਟੈਂਸ 'ਤੇ ਨਹੀਂ ਰਹਿ ਸਕਦੇ। ਲੀਡਰ ਨੂੰ ਤਾਂ ਗਰੀਬ ਬੰਦਾ ਮਿਲ ਹੀ ਨਹੀਂ ਸਕਦਾ। ਸਾਡੇ ਵਾਸਤੇ ਤਾਂ ਪ੍ਰਾਊਡ ਆ, ਖੁਸ਼ੀ ਦੀ ਗੱਲ ਆ, ਅਸੀਂ ਮਾਣ ਕਰਦੇ ਹਾਂ ਕਿ ਸਾਡਾ ਲੀਡਰ ਐਡਾ ਸਾਦਾ ਵਾ।
ਪਰ ਉਹ ਕਹਿੰਦੇ ਕੋਈ ਡੈਕੋਰਮ ਹੁੰਦਾ, ਫਰਾਂਸ ਦਾ ਰਾਸ਼ਟਰਪਤੀ ਆਇਆ ਹੋਵੇ, ਉੱਥੇ ਵੀ ਚੱਪਲਾਂ ਪਾ ਕੇ ਚਲੇ ਗਏ।
ਇਹ ਰਾਜਿਆਂ ਮਹਾਰਾਜਿਆਂ ਨਾਲ ਡੈਕੋਰੇਟਡ ਹੁੰਦਾ ਜੀ। ਇਹ ਗਰੀਬ ਮੁਲਕ ਆ, ਅਸੀਂ ਕਿੰਨੀ ਜਨਤਾ ਗਰੀਬ ਆ ਜਿਨ੍ਹਾਂ ਨੂੰ ਤਿੰਨ ਵੇਲੇ ਦੀ ਰੋਟੀ ਵੀ ਨਹੀਂ ਨਸੀਬ ਇਸ ਦੇਸ਼ 'ਚ ਹੁੰਦੀ, ਅਤੇ ਸਾਡਾ ਲੀਡਰ ਸਧਾਰਨ ਚਾਹੀਦਾ। ਤਾਂ ਸਾਡਾ ਲੀਡਰ ਬਹੁਤ ਵਧੀਆ, ਅਸੀਂ ਉਹ 'ਤੇ ਮਾਣ ਕਰਦੇ ਬਾਰ ਬਾਰ।
ਅਕਾਲੀ ਕਾਂਗਰਸ ਇੱਕ ਤੁਹਾਡੇ 'ਤੇ ਪਰਸਨਲ ਐਲੀਗੇਸ਼ਨ ਲਾਉਂਦੇ ਨੇ, ਉਹ ਕਹਿੰਦੇ ਆ ਕਿ ਇੰਨੀ ਵਾਰ ਕੋਈ ਕੱਪੜੇ ਨਹੀਂ ਬਦਲਦਾ ਜਿੰਨੀ ਵਾਰ ਤੁਸੀਂ ਪਾਰਟੀਆਂ ਬਦਲੀਆਂ ਨੇ।
ਵੇਖੋ ਜੀ, ਪਾਰਟੀਆਂ ਜੋ ਮਰਜ਼ੀ ਉਹ ਕਹੀ ਜਾਣ, ਮੇਰਾ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਗਾਂਧੀ ਸਾਹਿਬ ਤੁਸੀਂ ਹੁਣ ਐਮ ਪੀ ਬਣੇ ਹੋ, ਮੇਰੀ ਇਨਕੁਆਇਰੀ ਕਰਾਓ ਕਿ ਮੈਂ ਪੋਲੀਟਿਕਸ ਦੇ ਵਿੱਚ ਆ ਕੇ ਕਿਸੇ ਨਾਲ ਠੱਗੀ ਤਾਂ ਨਹੀਂ ਮਾਰੀ, ਕਿਸੇ ਨੂੰ ਮਰਵਾਇਆ ਤਾਂ ਨਹੀਂ, ਕੋਈ ਜ਼ਮੀਨ ਜਾਇਦਾਦ 'ਤੇ ਕਬਜ਼ਾ ਤਾਂ ਨਹੀਂ ਕੀਤਾ। ਮੈਂ ਤਾਂ ਸਧਾਰਨ ਬੰਦਾ। ਉਹ ਪਾਰਟੀਆਂ ਹੀ ਦੋ ਸੀਗੀਆਂ, ਮੈਂ ਕੀ ਕਰਦਾ? ਮੈਂ ਬਾਰ-ਬਾਰ ਚਾਹੁੰਦਾ ਸੀ ਵੀ ਜਿਸ ਪਾਰਟੀ ਦੇ ਵਿੱਚ ਜਾਵਾਂ ਕੋਈ ਸੁਧਾਰ ਹੋ ਸਕੇ। ਉੱਥੇ ਜਦੋਂ ਸੁਧਾਰ ਵਾਲੀ ਗੱਲ ਹੀ ਹੈ ਨਹੀਂ ਸੀ, ਉੱਥੇ ਪਰਿਵਾਰਵਾਦ ਸੀ, ਪੈਸਾਵਾਦ ਸੀਗਾ।
ਅਕਾਲੀ ਦਲ 'ਚ ਰਹੇ ਹੋ ਤੁਸੀਂ,
ਅੱਜ ਮੈਂ ਲੰਬਾ ਸਮਾਂ ਤਾਂ ਮੈਂ ਅਕਾਲੀ ਦਲ 'ਚ ਰਿਹਾ।
ਅਕਾਲੀ ਦਲ ਦਾ ਜੇ ਤੁਸੀਂ ਅੱਜ ਤੱਕ ਕਹਿਣਾ ਹੋਵੇ ਸਭ ਤੋਂ ਵੱਡਾ
ਉਸ ਵੇਲੇ ਜਿਹੜਾ ਜਿਹੜਾ ਉਹ ਅਕਾਲੀ ਦਲ ਸੀ ਨਾ, ਜਿਹੜਾ ਅਕਾਲੀ ਦਲ ਮਾਸਟਰ ਤਾਰਾ ਸਿੰਘ ਵੇਲੇ, ਸੰਤ ਫਤਿਹ ਸਿੰਘ ਜੀ ਵੇਲੇ, ਤੋੜ ਸਾਹਿਬ ਵੇਲੇ, ਸੰਤ ਲੌਂਗੋਵਾਲ ਵੇਲੇ, ਉਹ ਅੱਜ ਅਕਾਲੀ ਹੈ ਨਹੀਂ। ਉਹ ਲੋਕਾਂ ਦਾ ਪਰਿਵਾਰ ਦਾ ਕੋਈ ਜੀ ਸਿਆਸਤ ਵਿੱਚ ਨਹੀਂ ਸੀ ਉਹਨਾਂ ਦੇ ਜੀਂਦੇ ਜੀ। ਉਹਨਾਂ 'ਤੇ ਕੋਈ ਬੰਦਾ ਇਲਜ਼ਾਮ ਨਹੀਂ ਸੀ ਪੈਸੇ ਦਾ ਲਾ ਸਕਦਾ, ਕਰਪਸ਼ਨ ਦਾ। ਅਤੇ ਅੱਜ ਤਾਂ ਇਲਜ਼ਾਮ ਹੀ ਇਲਜ਼ਾਮ, ਸਾਰਾ ਪਰਿਵਾਰ, ਪਰਿਵਾਰ ਦੇ ਜਿੰਨੇ ਜੀਅ ਹੈ ਛੋਟੇ ਤੋਂ ਵੱਡੇ ਤੱਕ, ਉਹ ਸਾਰੇ ਸਾਰੇ ਪੋਲੀਟਿਕਸ 'ਚ ਬੈਠੇ ਹੋਏ ਆ। ਵਰਕਰ ਤਾਂ ਮਾਰ ਦਿੱਤਾ ਇਹਨਾਂ ਦੋਵਾਂ ਪਾਰਟੀਆਂ ਨੇ। ਕਾਂਗਰਸ ਦੇ ਵਿੱਚ ਵੀ ਜਿੰਨੇ ਪਰਿਵਾਰ ਦੇ ਜੀਅ ਹੈ, ਸੋਨੀਆ ਗਾਂਧੀ ਦੇ ਜਿੰਨੇ ਪਰਿਵਾਰ ਦੇ ਜੀਅ ਆ ਉਹ ਸਾਰੇ ਸਿਆਸਤ 'ਚ ਆ, ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਜਿੰਨੇ ਜੀਅ ਆ ਉਹ ਸਿਆਸਤ 'ਚ ਆ, ਬਾਦਲ ਸਾਹਿਬ ਦੇ ਜਿੰਨੇ ਜੀਅ ਪਰਿਵਾਰ ਦੇ ਉਹ ਸਿਆਸਤ ਦੇ ਵਿੱਚ ਆ। ਵਰਕਰ ਤੇ ਕਿਤੇ ਪੁੱਛਗਿੱਛ ਨਹੀਂ ਹੈ। ਤਾਂ ਮੇਰੇ 'ਤੇ ਕੋਈ ਇਲਜ਼ਾਮ ਲਾਉਣ ਗਾਂਧੀ ਸਾਹਿਬ ਤਾਂ ਮੈਂ ਆਪ ਹੀ ਛੱਡ ਦਾਂਗਾ, ਮੈਨੂੰ ਦੱਸ ਦੇਣ ਵੀ ਮੈਂ।
ਨਹੀਂ, ਅਕਾਲੀ ਦਲ ਕਾਂਗਰਸ ਦੋਵੇਂ ਲਗਾਉਂਦੇ ਨੇ। ਇੱਕ ਦੂਜਾ ਸਵਾਲ ਇਹ ਹੈਗਾ ਕਿ ਅਗਰ ਇੱਕ ਚਰਚਾ ਹੈਗੀ ਕਿ ਪੰਜਾਬ 'ਚ ਹੰਗ ਅਸੈਂਬਲੀ ਬਣ ਸਕਦੀ ਹੈਗੀ, ਅਗਰ ਇਸ ਤਰ੍ਹਾਂ ਦੀ ਪੋਜੀਸ਼ਨ ਬਣਦੀ, ਆਮ ਆਦਮੀ ਪਾਰਟੀ ਕਿਹਦੇ ਨਾਲ ਜਾਏਗੀ? ਕਾਂਗਰਸ ਨਾਲ ਜਾਏਗੀ ਜਾਂ ਅਕਾਲੀ ਦਲ ਨਾਲ?
ਦੇਖੋ, ਅਗਰ ਵਾਲੀ ਗੱਲ ਹੀ ਕੋਈ ਨਹੀਂ ਗੀ। ਵੇਖੋ, ਵੈਸੇ ਮੈਨੂੰ ਵੀ ਹੁਣ ਚਾਲੀ ਸਾਲ ਲੋਕਾਂ 'ਚ ਮੈਂ ਥੱਲੇ ਹੋ ਗਿਆ, ਪਿੰਡ ਦੀ ਸਰਪੰਚੀ ਤੋਂ ਕਾਲਜ ਪੜ੍ਹਦਾ, ਮੈਂ ਕਾਲਜ ਸਟੂਡੈਂਟ ਲੀਡਰ ਸੀ, ਮੈਂ ਸਾਰੀਆਂ ਚੀਜ਼ਾਂ ਦੇਖੀਆਂ। ਮੈਂ ਇਸ ਤਰ੍ਹਾਂ ਦੀਆਂ ਮਿਰੇਕਲ ਚੇਂਜਸ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਮਨ 'ਚ ਨਹੀਂ ਦੇਖੀਆਂ ਜਿਹੜੀਆਂ ਹੁਣ ਦੇਖ ਰਿਹਾ। ਮੈਨੂੰ ਤਾਂ ਜ਼ਿਆਦਾ ਦਿੱਲੀ ਵਾਂਗੂ ਸਵੀਪ ਹੋਣਾ ਹੈ। ਇਹ ਜਿੰਨਾ ਮਰਜ਼ੀ ਪ੍ਰਸ਼ਾਂਤ ਕਿਸ਼ੋਰ ਨੂੰ ਲੈ ਆਉਣ, ਜਿੰਨੇ ਮਰਜ਼ੀ ਪੈਸੇ ਖਰਚ ਲੈਣ, ਜੋ ਮਰਜ਼ੀ ਬਾਦਲ ਦਾ ਬੇਟਾ ਜਿਹੜਾ ਉਹ ਬੜੇ ਹੱਥ ਕੰਡੇ ਵਰਤ ਰਿਹਾ, ਕਦੀ ਕੋਈ ਇਸ਼ੂ, ਕਦੀ ਕੋਈ ਇਸ਼ੂ, ਇਸੇ ਤਰ੍ਹਾਂ ਕੈਪਟਨ ਸਾਹਿਬ ਕਰ ਰਹੇ, ਜੋ ਮਰਜ਼ੀ ਕਰ ਰਹੇ। ਹੁਣ ਪੰਜਾਬ ਦੇ ਲੋਕਾਂ ਦੇ ਮਨ ਤੋਂ ਲੱਥ ਚੁੱਕਿਆ। ਇਸ ਵਾਰੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੇਖਣਾ ਦੇਖਣਾ।
ਪਰ ਮੋਦੀ ਕਹਿੰਦੇ ਨੇ, ਮੋਦੀ ਸਾਹਿਬ ਨੇ ਸੋਚਿਆ ਹੈ ਕਿ ਪੰਜਾਬ 'ਚ ਨਹੀਂ ਆਮ ਆਦਮੀ ਨਹੀਂ ਆਉਣ ਦੇਣਾ।
ਮੋਦੀ ਸਾਹਿਬ ਨੇ ਦਿੱਲੀ 'ਚ ਵੀ ਸੋਚਿਆ ਸੀ, ਉਹਦੇ ਨੱਕ ਥੱਲੇ ਸੀ, ਉਹ ਦੇਸ਼ ਦਾ ਪ੍ਰਧਾਨ ਮੰਤਰੀ ਸੀ। ਮੋਦੀ ਸਾਹਿਬ ਦੀ ਸੋਚ ਨਾਲ ਚੱਲਦਾ ਹੁੰਦਾ ਤਾਂ ਉਹ ਤਾਂ ਕੇਜਰੀਵਾਲ ਨੂੰ ਨੈਕਸਲਾਈਟ ਕਹਿੰਦਾ ਸੀ, ਉਹ ਤਾਂ ਕਹਿੰਦਾ ਸੀ ਬਦਨਸੀਬ ਹੈ, ਇਹਨੂੰ ਜੰਗਲ 'ਚ ਚਲੇ ਜਾਣਾ ਚਾਹੀਦਾ। ਉੱਪਰ ਵਾਲੇ ਨੇ ਕਿਹਦੇ ਕਰਮਾਂ 'ਚ ਕੀ ਲਿਖਿਆ ਹੋਇਆ ਉਹਨੂੰ ਪਤਾ। ਇਹ ਇਹੋ ਜਿਹੇ ਮੀਨ ਮੈਥਡ, ਇਹੋ ਜਿਹੀਆਂ ਗੱਲਾਂ ਪ੍ਰਧਾਨ ਮੰਤਰੀ ਨੂੰ ਤਾਂ ਇਸ ਲੈਵਲ 'ਤੇ ਕਰਨੀਆਂ ਨਹੀਂ ਚਾਹੀਦੀਆਂ। ਪ੍ਰਧਾਨ ਮੰਤਰੀ ਸਾਰੇ ਦੇਸ਼ ਦੇ ਲੋਕਾਂ ਦਾ ਸਾਂਝਾ ਹੁੰਦਾ, ਉਹਨੂੰ ਕਦੇ ਸਟੇਟ ਦੀ ਪੋਲੀਟਿਕਸ 'ਚ ਆਉਣਾ ਨਹੀਂ ਚਾਹੀਦਾ। ਜਿਸ ਤਰ੍ਹਾਂ ਉਹਨੇ ਦਿੱਲੀ ਦੇ ਵਿੱਚ ਆਇਆ, ਜਿਸ ਤਰ੍ਹਾਂ ਬਿਹਾਰ ਦੇ ਵਿੱਚ ਕਿੰਨੀਆਂ ਕਾਨਫਰੰਸਾਂ ਕੀਤੀਆਂ, ਜਿੱਥੇ ਜਿੱਥੇ ਗਿਆ ਲੋਕਾਂ ਨੇ ਮੂੰਹ ਨਹੀਂ ਲਾਇਆ, ਕਿਉਂਕਿ ਉਹਨਾਂ ਨੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ ਸੀ। ਕਹਿੰਦੇ ਸੀ ਸੌ ਦਿਨ 'ਚ ਦੇਸ਼ ਦੇ ਚੰਗੇ ਦਿਨ ਆ ਜਾਣਗੇ, ਪੰਦਰਾਂ ਪੰਦਰਾਂ ਲੱਖ ਰੁਪਈਆ ਹਰ ਹਿੰਦੁਸਤਾਨ ਦੇ ਜੇਬ 'ਚ ਆਊਗਾ। ਉਹ ਫਿਰ ਉਹ ਉਹਨਾਂ ਦਾ ਪਾਰਟਨਰ ਹੀ ਜਿਹੜਾ ਉਹਨਾਂ ਦਾ ਪ੍ਰਧਾਨ ਆ ਅਮਿਤ ਸ਼ਾਹ, ਕਹਿੰਦਾ ਉਹ ਤਾਂ ਇਲੈਕਸ਼ਨ ਦੇ ਜੁਮਲੇ ਸੀ। ਸਾਡਾ ਲੀਡਰ ਜੁਮਲੇ ਨਹੀਂ ਸੁਣਾਉਂਦਾ, ਸਾਡਾ ਲੀਡਰ ਜੋ ਕਹਿੰਦਾ ਉਹ ਕਰਕੇ ਵਿਖਾਉਂਦਾ। ਦਿੱਲੀ 'ਚ ਜੋ ਉਹਨੇ ਕਿਹਾ ਸੀ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਰਿਜ਼ਲਟ।
ਕਹਿੰਦੇ ਪੰਜਾਬੀਆਂ ਨੂੰ ਤੁਹਾਡੇ ਤੋਂ ਆਸ ਬੜੀ ਆ, ਸਰਕਾਰ ਤਾਂ ਬਣਾ ਦੇਣਗੇ ਤੁਹਾਡੀ, ਲੋਕ ਕਹਿੰਦੇ ਆ, ਪਰ ਤੁਹਾਡੇ ਤੋਂ ਵਾਅਦੇ ਪੂਰੇ ਨਹੀਂ ਹੋਣੇ, ਇਹੀ ਪੰਜਾਬੀ ਤੁਹਾਡੇ ਪਿੱਛੇ ਪੈ ਜਾਣਗੇ।
ਤੁਸੀਂ ਦੇਖਿਓ ਸਹੀ ਜੀ, ਇਹ ਵਾਅਦੇ ਪੂਰੇ ਕਿਸ ਤਰ੍ਹਾਂ ਕਰਨ, ਨੀਤ ਸਾਫ਼ ਹੋਣੀ ਚਾਹੀਦੀ ਹੈ ਬੰਦੇ ਦੀ। ਕੇਜਰੀਵਾਲ ਸਾਹਿਬ ਜਿਸ ਤਰ੍ਹਾਂ ਦਲੇਰੀ ਨਾਲ ਫੈਸਲੇ ਲੈਂਦੇ ਆ, ਫੈਸਲੇ ਸਾਰੇ ਦਲੇਰੀ ਨਾਲ ਹੋਣਗੇ। ਇਸੇ ਚੀਜ਼ ਤੋਂ ਡਰਦੇ ਆ ਦੋਵੇਂ ਬੀਜੇਪੀ ਵਾਲੇ ਤੇ ਅਕਾਲੀ ਤੇ ਕਾਂਗਰਸੀ, ਇਹ ਇਸ ਚੀਜ਼ ਤੋਂ ਨਹੀਂ ਡਰ ਰਹੇ ਵੀ ਸੱਤਾ ਖੁੱਸ ਰਹੀ ਆ। ਸੱਤਾ ਤਾਂ ਖੁੱਸਦੀ ਰਹਿੰਦੀ ਇੱਕ ਥਾਂ ਕਦੀ ਰਹਿੰਦੀ ਨਹੀਂ। ਉਹਨਾਂ ਨੂੰ ਪਤਾ ਵਾ ਵੀ ਅਸੀਂ ਜਿਹੜੀ ਪੰਜਾਬ ਦੀ ਬਰਬਾਦੀ ਕੀਤੀ ਹੋਈ ਹੈ, ਇਹਦਾ ਸਾਰੇ ਦਾ ਹਿਸਾਬ ਕਿਤਾਬ ਲੋਕਾਂ ਨੂੰ ਦੇਣਾ ਪੈਣਾ। ਔਰ ਕੇਜਰੀਵਾਲ ਸਾਹਿਬ ਦੀ ਅਗਵਾਈ 'ਚ ਅਸੀਂ ਠੋਸ ਫੈਸਲੇ ਲੈਣੇ।
ਇਹੋ ਜਿਹੇ ਦੋ ਤਿੰਨ ਚੀਜ਼ਾਂ ਕੀ ਕਰ ਦੋਗੇ ਤੁਸੀਂ ਕਿ ਪੰਜਾਬ ਠੀਕ ਹੋ ਜਾਊਗਾ?
ਕਰਪਸ਼ਨ ਬੰਦ ਹੋਊਗੀ, ਨਸ਼ਾ ਬੰਦ ਹੋਊਗਾ, ਦੋ ਚੀਜ਼ਾਂ ਤਾਂ ਆਉਂਦੇ ਫਸਟ ਆਫ ਆਲ ਹੀ ਹੋਊਗਾ। ਕਿਸਾਨ ਦੀ ਇੰਨੀ ਬੁਰੀ ਹਾਲਤ ਨਹੀਂ ਹੋਣ ਦਿਆਂਗੇ, ਬਚਾਉਣਾ ਕਿਸਾਨ ਨੂੰ ਅੰਨਦਾਤਾ ਹੈ, ਇੰਡਸਟਰੀ ਬਚਾਉਣੀ ਹੈ ਆਪਣੀ, ਅਸੀਂ ਗਰੀਬ ਦੀ ਗੱਲ ਸੁਣਨੀ ਹੈ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਚਿੰਤਤ ਹਨ। ਨਹੀਂ ਤਾਂ ਬੱਚੇ ਜੇ ਮਾਂ ਬਾਪ ਬੱਚੇ ਦੇ ਭਵਿੱਖ ਬਾਰੇ ਨਹੀਂ ਸੋਚਦਾ ਤਾਂ ਆਪਣੇ ਜੰਮੇ ਬੱਚੇ ਜਿਹੜੇ ਆਪਣੇ ਅਗੇਂਸਟ ਹੋ ਜਾਂਦੇ ਆ। ਇਹ ਦੇਸ਼ ਦੇ ਬੱਚੇ ਆ, ਸਾਨੂੰ ਆਪਣੇ ਬੱਚਿਆਂ ਦੀ ਇੰਨੀ ਫਿਕਰ ਨਹੀਂ ਹੋਣੀ ਚਾਹੀਦੀ। ਜੇ ਅਸਾਂ ਸੋਸ਼ਲ ਸਰਵਿਸ ਕਰਨੀ ਹੈ, ਲੋਕਾਂ 'ਚ ਰਹਿਣਾ, ਤਾਂ ਫਿਰ ਦੇਸ਼ ਦੇ ਬੱਚਿਆਂ ਦੀ ਸਾਨੂੰ ਉਨੀ ਚਿੰਤਾ ਹੋਣੀ ਚਾਹੀਦੀ ਹੈ।
ਨਹੀਂ, ਇਹ ਕਹਿੰਦੇ ਲੋਕ ਕਹਿੰਦੇ ਲੀਡਰ ਗੱਲਾਂ ਕਰਦੇ ਨੇ ਸਾਰੀਆਂ ਪਾਰਟੀਆਂ ਦੇ, ਅਲਟਰਨੇਟਿਵ ਮਾਡਲ ਨਹੀਂ ਹੈਗਾ। ਅਲਟਰਨੇਟਿਵ ਮਾਡਲ ਪੰਜਾਬ ਦੇ ਕਰਜ਼, ਪੰਜਾਬ ਤੋਂ ਕਰਜ਼ਾ ਲਾਹੁਣ ਲਈ ਕੋਈ ਮਾਡਲ ਹੈ
ਇਹਦੇ 'ਚ ਇਹ ਇਹਦੇ ਇਹਦੇ 'ਚ ਇਹਦੇ 'ਚ ਕੋਈ ਸ਼ੱਕ ਨਹੀਂ ਗੀ ਕਿ ਲੋਕਾਂ ਨੂੰ ਲੀਡਰਾਂ 'ਤੇ ਭਰੋਸਾ ਨਹੀਂ ਰਹਿ ਗਿਆ। ਲੋਕ ਅਠਾਹਠ ਸਾਲ ਲੀਡਰਾਂ ਦਾ ਝੂਠ ਸੁਣਦੇ ਰਹੇ ਆ, ਇਹ ਕੈਲੀਫੋਰਨੀਆ ਬਣਾਉਂਦੇ ਰਹੇ ਆ, ਸਵਿਟਜ਼ਰਲੈਂਡ ਬਣਾਉਂਦੇ ਰਹੇ ਆ, ਬਹੁਤ ਕੁਝ ਕਰਦੇ ਰਹੇ ਆ, ਪਰ ਇਹਨਾਂ ਨੇ ਕੀਤਾ ਨਹੀਂ। ਇਸ ਕਰਕੇ ਇਹਨਾਂ ਨੇ ਚੰਗੇ ਬੰਦਿਆਂ ਦਾ ਵੀ ਜਿਹੜਾ ਉਹਨਾਂ ਦਾ ਵੀ ਰਸਤਾ ਰੋਕ ਦਿੱਤਾ।
ਨਹੀਂ ਪੰਜਾਬ ਤੋਂ ਕਰਜ਼ਾ ਲਾਹੁਣ ਦਾ, ਕਿਉਂਕਿ ਲੀਡਰ ਹੁਣ ਲੋਕ ਤੁਹਾਨੂੰ ਵੀ ਮੰਨਦੇ ਨੇ, ਪੰਜਾਬ ਤੋਂ ਕਰਜ਼ਾ ਲਾਹੁਣ ਦਾ ਕੀ ਅਲਟਰਨੇਟਿਵ ਮਾਡਲ ਆ ਤੁਹਾਡੇ ਕੋਲ?
ਦੇਖੋ, ਇਹ ਇਹ ਤਾਂ ਅਸੀਂ ਸਾਰੀਆਂ ਚੀਜ਼ਾਂ ਦਿਆਂਗੇ ਆਪਣੇ ਮੈਨੀਫੈਸਟੋ 'ਚ। ਬਹੁਤ ਅਗਾਊਂ ਇਹਨਾਂ ਗੱਲਾਂ ਕਰਨ ਦੀ ਲੋੜ ਨਹੀਂ, ਨਾ ਸਾਨੂੰ ਬਹੁਤਾ ਬੋਲਣ ਦੀ ਲੋੜ ਆ। ਤੁਸੀਂ ਦੇਖੋਗੇ, ਪਰਮਾਤਮਾ ਮਿਹਰ ਕਰੇ, ਐਡੇ ਵਧੀਆ ਫੈਸਲੇ ਹੋਣਗੇ, ਸਾਰਾ ਕੁਝ ਠੀਕ ਹੋਊਗਾ। ਦਿੱਲੀ ਦੇ ਵਿੱਚ ਵੀ ਵੇਖੋ, ਉਹਨੂੰ ਕਹਿੰਦੇ ਦਿੱਲੀ ਮਿਊਨਿਸਪੈਲਿਟੀ ਆ, ਔਰ ਅੱਜ ਦਿੱਲੀ ਦੇ ਵਿੱਚ ਇੰਨੀਆਂ ਰੁਕਾਵਟਾਂ ਦੇ ਬਾਵਜੂਦ ਵੀ ਕੇਜਰੀ ਸਾਹਿਬ ਜੇ ਲੋਕਾਂ 'ਚ ਲੋਕਪ੍ਰਿਯ ਹੋਏ ਆ ਤਾਂ ਕੰਮ ਕਰਕੇ ਹੋਏ ਆ। ਕਿਸਾਨ ਵਾਸਤੇ ਉਹਨਾਂ ਨੇ ਵੀਹ ਵੀਹ ਲੱਖ ਰੁਪਈਆ ਦਿੱਤਾ, ਜਵਾਨ ਵਾਸਤੇ ਇੱਕ ਕਰੋੜ ਦਿੱਤਾ, ਦਸ ਦਸ ਲੱਖ ਰੁਪਈਆ ਗਰੀਬ ਬੱਚਿਆਂ ਨੂੰ ਜਿਹੜਾ ਵਿਦਆਊਟ ਗਰੰਟੀ, ਵਿਦਆਊਟ ਇੰਟਰਸਟ ਪੜ੍ਹਨ ਵਾਸਤੇ ਦਿੱਤਾ, ਹੈਲਥ ਸਿਸਟਮ ਇੰਪਰੂਵ ਕੀਤਾ ਸਾਰਾ, ਉਹ ਅੱਛੇ ਕੰਮ ਕਰ ਰਹੇ ਉੱਥੇ।
ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਪਾਣੀ ਦਾ ਬੁਲਬੁਲਾ।
ਪ੍ਰਕਾਸ਼ ਸਿੰਘ ਬਾਦਲ ਦੇ ਹੁਣ ਵੱਸ ਦੀ ਗੱਲ ਨਹੀਂ ਹੈ। ਪ੍ਰਕਾਸ਼ ਸਿੰਘ ਬਾਦਲ ਹੁਣ ਵਿਚਾਰਾ, ਉਹਦੀ ਮੇਰਾ ਖਿਆਲ ਉਹਦੀ ਪਾਰਟੀ 'ਚ ਵੀ ਪੇਸ਼ ਨਹੀਂ ਜਾਂਦੀ, ਕਿਉਂਕਿ ਬਾਦਲ ਸਾਹਿਬ ਨੂੰ ਲੋਕ ਇਸ ਤਰ੍ਹਾਂ ਨਹੀਂ ਸੀ ਜਿੰਨਾ ਉਹਨਾਂ ਦੀ ਬਦਨਾਮੀ ਉਹਨਾਂ ਦੇ ਬੇਟੇ ਨੇ ਕਰਾ ਦਿੱਤੀ ਹੈ। ਉਹ ਇਸ ਕਰਕੇ ਉਹਨਾਂ ਦਾ ਬੇਟਾ ਡਿਪਟੀ ਸੀ ਐਮ ਬਣਿਆ ਕਿ ਉਹ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਵਾ। ਉਹ ਕੋਈ ਉਹਦੀ ਕੋਈ ਪੋਲੀਟੀਕਲ ਕੰਟਰੀਬਿਊਸ਼ਨ ਨਹੀਂ ਗੀ, ਉਹਨੇ ਕੋਈ ਸਮਾਜ 'ਚ ਲੋਕਾਂ ਦੀ ਸੇਵਾ ਨਹੀਂ ਕੀਤੀ ਹੋਈ। ਇਸ ਕਰਕੇ ਬਾਦਲ ਸਾਹਿਬ ਕੀ ਕਹਿੰਦੇ ਆ, ਉਹ ਬੁਲਬੁਲਾ ਕਹਿਣ, ਭਗਾਨਾ ਕਹਿਣ, ਕੁਛ ਕਹਿਣ, ਗੱਲ ਉਹਨਾਂ ਦੇ ਵੱਸੋਂ ਨਿਕਲ ਚੁੱਕੀ ਆ। ਹੁਣ ਬਹੁਤ ਦੇਰ ਇਹਨਾਂ ਨੇ ਜਾਤਾਂ ਪਾਤਾਂ, ਧਰਮਾਂ, ਮਜ਼ਹਬਾਂ ਦਾ ਨਾਂ ਲੈ ਕੇ ਵੋਟਾਂ ਲਈਆਂ ਨੇ। ਹੁਣ ਲੋਕ ਕੰਮ ਮੰਗਦੇ ਆ। ਦੁਨੀਆ ਇੱਕੀਵੀਂ ਸਦੀ 'ਚ ਐਂਟਰ ਹੋ ਚੁੱਕੀ ਆ, ਹੁਣ ਨਹੀਂ ਲੋਕ ਇਹਨਾਂ ਗੱਲਾਂ 'ਚ ਆਉਣਗੇ। ਆਪਾਂ ਪੰਜਾਬ ਬਚਾਉਣਾ।
ਤੁਸੀਂ ਕਿਹਾ ਬਾਦਲ ਦੀ ਪਾਰਟੀ 'ਚ ਨਹੀਂ ਚੱਲਦੀ।
ਹਾਂਜੀ ਹਾਂ, ਮੈਂ ਬਿਲਕੁਲ ਨਹੀਂ, ਮੇਰੇ ਸਮਝਦਾ ਵੀ ਬਿਲਕੁਲ ਨਹੀਂ ਉਹਨਾਂ ਦੀ ਕੋਈ ਗੱਲਬਾਤ ਉੱਥੇ ਨਹੀਂ।
ਤੁਸੀਂ ਕਿਹਾ ਕਿ
ਬੇਟਾ ਉਹਨਾਂ ਦਾ ਡੋਮੀਨੇਟ ਕਰਦਾ।
ਬੇਟੇ ਦੇ ਡੋਮੀਨੇਟ ਹੋਣ ਕਰਕੇ ਪੰਜਾਬ ਦੇ ਅੰਦਰ ਬੜੇ ਵੱਡੀਆਂ।
ਬਿਲਕੁਲ, ਅੱਜ ਜੋ ਹਾਲਤ ਬਣੀ ਹੈ ਪੰਜਾਬ ਦੀ, ਦੋ ਚੀਜ਼ਾਂ 'ਤੇ ਅਕਾਲੀ ਦਲ ਬੇਸ ਕਰਦਾ ਸੀ, ਪੰਥ 'ਤੇ ਅਤੇ ਕਿਸਾਨੀ 'ਤੇ, ਦੋਵੇਂ ਬਰਬਾਦ ਕਰ ਦਿੱਤੇ ਉਹਨਾਂ ਨੇ।
ਤੁਸੀਂ ਪੰਥ ਨੂੰ ਫੜੋਗੇ ਪਹਿਲਾਂ ਜਾਂ ਕਿਸਾਨੀ ਨੂੰ ਫੜੋਗੇ?
ਦੇਖੋ, ਸਾਡੇ ਵਾਸਤੇ ਸਭ ਤੋਂ ਪਹਿਲਾਂ ਸਾਡਾ ਧਰਮ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਅੱਛੀ ਐਡਮਿਨਿਸਟ੍ਰੇਸ਼ਨ ਦੇਈਏ, ਕਰਪਸ਼ਨ ਸਮਾਪਤ ਹੋਵੇ, ਇਹ ਗੁਲਦਸਤਾ ਦੇਸ਼, ਸਭ ਨੂੰ ਨਾਲ ਲੈ ਕੇ ਚੱਲਣਾ, ਹਰ ਇੱਕ ਦੀ ਇੱਜ਼ਤ ਕਰਨੀ ਹੈ, ਹਰ ਇੱਕ ਨੂੰ ਧਾਰਮਿਕ ਫਰੀਡਮ ਹੋਣੀ ਚਾਹੀਦੀ ਹੈ, ਬੋਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਅੱਜ ਗਰੀਬ ਮਾਰੇ ਜਾ ਰਹੇ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਕਿੰਨੇ ਦਲਿਤ ਮਾਰ ਦਿੱਤੇ, ਕੋਈ ਸੁਣਵਾਈ ਨਹੀਂ ਕਿਸੇ ਦੀ ਹੋਈ। ਪੈਸਾ ਦੇ ਕੇ ਮੁੜ ਕੇ ਉਹਨਾਂ ਦਾ ਮੂੰਹ ਬੰਦ ਕਰਾ ਦਿੰਦੇ ਆ। ਇੱਥੋਂ ਤੱਕ ਨੌਬਤ ਆਉਣੀ ਨਹੀਂ ਚਾਹੀਦੀ। ਗਰੀਬ ਬੱਚੇ, ਦਲਿਤ ਬੱਚੇ ਦੇ ਹੱਥ ਪੈਰ ਕੱਟ ਦਿੱਤੇ ਜਾਂਦੇ ਆ। ਸਾਡੇ ਦੋ ਦਲਿਤ ਬੱਚੇ ਮਾਛੀਵਾੜੇ ਦੇ ਲਾਗੇ ਬਾਹੂਪੁਰ ਦੇ ਵਿੱਚ ਮਾਰ ਦਿੱਤੇ, ਕੋਈ ਸੁਣਵਾਈ ਨਹੀਂ ਹੋਈ।
ਪਰ ਕਿਹਾ ਤੇ ਵੀ ਜਾਂਦਾ ਕਿ ਸੋਚੀ ਸਮਝੀ ਰਣਨੀਤੀ ਤਹਿਤ ਆਮ ਆਦਮੀ ਪਾਰਟੀ ਸਿੱਖਾਂ ਦੇ ਮਸਲਿਆਂ ਤੇ, ਦਲਿਤ ਮਸਲਿਆਂ ਤੇ, ਹੋਰ ਬਹੁਤ ਸਾਰੇ ਮਸਲਿਆਂ ਤੇ ਸੋਚ ਸਮਝ ਕੇ ਰਾਜਨੀਤੀ ਕਰਦੀ ਹੈ ਤਾਂ ਕਿ ਇਹ ਸਾਰੇ ਭਾਈਚਾਰੇ ਉਹਦੇ ਨਾਲ ਆਉਣ।
ਇਹ ਸਾਡਾ ਫਰਜ਼ ਬਣਦਾ ਜੀ। ਜ਼ਿੰਮੇਵਾਰੀ ਕਾਹਦੀ ਲੋਕ ਦਿੰਦੇ ਆ? ਉਹ ਸਿਰਫ ਆਪਣਾ ਪਰਿਵਾਰ ਪਾਲਣ ਲਈ ਦਿੰਦੇ ਆ। ਜੇ ਸਾਨੂੰ ਲੋਕ ਜ਼ਿੰਮੇਵਾਰੀ ਦੇਣਗੇ, ਅਸੀਂ ਦਲਿਤ ਦਾ ਵੇਚਣਾ ਵੇਖਣਾ, ਹਿੰਦੂ ਭਰਾਵਾਂ ਦਾ ਵੇਖਣਾ, ਸਿੱਖ ਵੀਰਾਂ ਦਾ ਵੇਖਣਾ, ਸਭ ਨੂੰ ਨਾਲ ਲੈ ਕੇ ਚੱਲਣਾ, ਮੁਸਲਮਾਨਾਂ ਦਾ ਵੀ ਦੇਖਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਸਾਡੀ ਕੋਈ ਇਹ ਕੋਈ ਸਾਡਾ ਬਿਜ਼ਨਸ ਆ ਵੀ ਅਸੀਂ ਆਪਣੇ ਪਰਿਵਾਰ ਹੀ ਪਾਲਣੇ? ਜੇ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਤਾਂ ਇਮਾਨਦਾਰੀ ਨਾਲ ਸਾਡਾ ਫਰਜ਼ ਬਣਦਾ।
ਪਰ ਅਕਾਲੀ ਦਲ ਨੇ ਕਿਹਾ ਕਿ ਬਰਗਾੜੀ ਕਾਂਡ ਵੇਲੇ ਤੁਸੀਂ ਇਸ ਤਰ੍ਹਾਂ ਦਾ ਪੱਤਾ ਖੇਡ ਰਹੇ ਸੀਗੇ ਕਿ
ਕੋਈ ਪੱਤਾ ਅਸਾਂ ਨਹੀਂ ਖੇਡਿਆ। ਪੱਤੇ ਇਹਨਾਂ ਨੇ ਸਿਰਫ ਇਹ ਖੇਡਿਆ ਕਿ ਅਸਲੀ ਮੁੱਦਿਆਂ ਵੱਲੋਂ ਲੋਕਾਂ ਦਾ ਧਿਆਨ ਡਾਇਵਰਟ ਕਰਨ ਵਾਸਤੇ। ਸਾਰਾ ਪੰਜਾਬ ਕਿਸਾਨ ਐਜੀਟੇਸ਼ਨਾਂ ਕਰ ਰਹੇ ਸੀ, ਧਾਰਮਿਕ ਇਸ਼ੂ 'ਤੇ ਐਜੀਟੇਸ਼ਨਾਂ ਹੋ ਰਹੀਆਂ ਸੀ, ਕਦੀ ਕਿਸੇ ਨੂੰ ਮਾਫ ਕੀਤਾ ਜਾ ਰਿਹਾ ਸੀ ਅਕਾਲ ਤਖਤ ਦੇ ਜਥੇਦਾਰ ਨੂੰ ਵਰਤ ਕੇ, ਅਗਲੇ ਦਿਨ ਹੀ ਉਹਨੂੰ ਮੁੜ ਕੇ ਕਿਹਾ ਜਾ ਰਿਹਾ ਸੀ ਵੀ ਨਹੀਂ, ਮਾਫੀ ਖਤਮ ਕਰ ਦਿੱਤੀ ਹੈ। ਇਹੋ ਜਿਹੀਆਂ ਗੱਲਾਂ ਜਦੋਂ ਇਹਨਾਂ ਨੇ ਕੀਤੀਆਂ ਆਪਣੇ ਪਰਸਨਲ ਬੈਨੀਫਿਟ ਵਾਸਤੇ, ਤੇ ਲੋਕਾਂ 'ਚ ਬਗਾਵਤ ਸੀ, ਲੋਕ ਬੜੇ ਔਖੇ ਸੀਗੇ। ਅਸਲੀ ਮੁੱਦਿਆਂ ਤੋਂ ਧਿਆਨ ਡਾਇਵਰਟ ਕਰਨ ਵਾਸਤੇ ਇਹਨਾਂ ਨੇ ਉਹ ਕਾਂਡ ਕਰਾਇਆ ਸੀ। ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ।
ਕਿੰਨੀਆਂ ਸੀਟਾਂ ਆਉਣਗੀਆਂ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਰਾਂ 'ਚ?
ਦੇਖੋ, ਹਾਲੀ ਸਾਲ ਦਾ ਸਮਾਂ ਵਾ। ਅਸੀਂ ਜਦੋਂ ਦਿੱਲੀ ਇਲੈਕਸ਼ਨ ਲੜਨ ਗਏ ਸੀਗੇ, ਕਦੇ ਕਹਿੰਦੇ ਪੱਚੀ, ਕਦੇ ਕਹਿੰਦੇ ਤੀਹ, ਕੋਈ ਚੈਨਲ ਵੀ ਇੱਥੋਂ ਤਾਂ ਨਹੀਂ ਸੀ ਜਾਂਦਾ। ਜਦੋਂ ਅੱਠ ਕੁ ਦਿਨ ਰਹਿ ਗਏ ਸੀਗੇ, ਫਿਰ ਸਾਰਿਆਂ ਨੂੰ ਆਪਣੀ ਸੱਚ ਬੋਲਣਾ ਪੈਣਾ ਸੀ, ਨਹੀਂ ਤੇ ਜਿਹੜਾ ਵੀ ਬੰਦਾ ਸੱਚ ਦੇ ਲਾਗੇ ਨਹੀਂ ਰਹੂਗਾ, ਉਹਦੀ ਕ੍ਰੈਡੀਬਿਲਿਟੀ ਸਮਾਪਤ ਹੋ ਜਾਊਗੀ। ਔਰ ਮੈਨੂੰ ਇਹ ਜਾਪਦਾ ਵਾ ਕਿ ਇੱਕ ਕਿਸਮ ਦਾ ਰੈਵੋਲੂਸ਼ਨ ਹੀ ਆਉਣਾ ਪੰਜਾਬ 'ਚ, ਦਿੱਲੀ ਵਰਗਾ ਹੀ ਰਿਜ਼ਲਟ ਲਗਭਗ ਆਉਣਾ ਇੱਥੇ ਪੰਜਾਬ 'ਚ।
ਸੋ ਇਹ ਸਨ ਆਮ ਆਦਮੀ ਪਾਰਟੀ ਪੰਜਾਬ ਦੇ ਕਨਵੀਨਰ Sucha Singh Chhotepur, ਜਿਨ੍ਹਾਂ ਦਾ ਕਹਿਣਾ ਕਿ ਦਿੱਲੀ ਵਰਗੇ ਨਤੀਜੇ ਹੀ ਪੰਜਾਬ ਦੇ ਅੰਦਰ ਆਉਣਗੇ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਔਰ ਉਹਨਾਂ ਦਾ ਕਹਿਣਾ ਕਿ ਪੰਜਾਬ ਦਾ ਜੋ ਵੀ ਦਰਦ ਆ, ਪੰਜਾਬ ਦੇ ਜੋ ਵੀ ਮਸਲੇ ਨੇ, ਆਮ ਆਦਮੀ ਪਾਰਟੀ ਸੱਤਾ 'ਚ ਆਉਣ ਤੋਂ ਬਾਅਦ ਇਹਨਾਂ ਸਾਰੇ ਮਸਲਿਆਂ ਦਾ ਹੱਲ ਕਰੇਗੀ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ਏਬੀਪੀ ਸਾਂਝਾ।